ਅੱਛਾ, ਮੇਰੀ ਸੁਣ ਗੱਲ, ਜੇ ਕੋਈ ਇਨਸਾਨ ਕਿਸੇ ਨੂੰ ਆਪਣਾ ਸਮਝ ਕੇ ਤੇ ਰਾਜ਼ ਦੀ ਕੋਈ ਗੱਲ ਕਰੇ ਤੇ ਉਹਨੂੰ ਨਾਲ ਆਖੇ ਕਿ ਵੀ ਅਗਾਂਹ ਇਹ ਗੱਲ ਕਿਸੇ ਨਾਲ ਕਰੀ ਨਾ, ਤੇ ਨਹੀਂ ਨਾ ਕਰਨੀ ਚਾਹੀਦੀ ਉਹਨੂੰ, ਤੇ ਫਿਰ ਬਹੁਤ ਹੀ ਬੇਸ਼ੁਮਾਰ ਤੇਰੇ ਤੇ। ਆਹੋ, ਤੈਨੂੰ ਹੀ ਆਖਣ ਡਈ ਆਂ, ਹੋਰ ਮੈਂ ਉਹ ਗੱਲ ਕਿਹਦੇ ਨਾਲ ਕੀਤੀ ਸੀ ਜਿਹੜੀ ਤੂੰ ਅੱਗੇ ਸਾਰੇ ਜ਼ਮਾਨੇ ਨੂੰ ਭੰਡ ਦਿੱਤੀ? ਇਸੇ ਗੱਲੋਂ ਫਿਰ ਲੋਕਾਂ ਕੋਲੋਂ ਜੁੱਤੀਆਂ ਖਾਨੀ ਏ ਤੇ ਉਹ ਸਹੀ ਮਾਰਦੇ ਨੇ ਤੈਨੂੰ। ਨੀ ਨਾ ਮਿਲ ਕਿਸੇ ਨੂੰ, ਕਿਸੇ ਨੂੰ ਕੀ ਫਰਕ ਪੈਂਦਾ? ਤੈਨੂੰ ਤੇ ਇੰਨਾ ਚਸਕਾ, ਤੂੰ ਤੇ ਆਪ ਲੋਕਾਂ ਦੇ ਘਰ ਜਾ ਜਾ ਵੜ ਵੜ ਬਹਿਨੀ ਹੈਂ। ਤੈਨੂੰ ਤੇ ਐਡਾ ਚਸਕਾ ਵੇ ਗੱਲਾਂ ਦਾ, ਤੂੰ ਜਿੰਨੀ ਦੇਰ ਤੱਕ ਉਹ ਗੱਲ ਅਗਾਂਹ ਦੱਸ ਨਾ ਦਵੇ, ਤੇਰੇ ਢਿੱਡ 'ਚ ਗੈਸ ਹੋਈ ਰਹਿੰਦੀ, ਤੇਰੇ ਤੇ ਸੰਗ ਤੋਂ ਰੋਟੀ ਥੱਲੇ ਨਹੀਂ ਲਹਿੰਦੀ। ਨੀ ਨਾ ਮਿਲ ਮੈਨੂੰ, ਮੈਨੂੰ ਕੀ ਫਰਕ ਪੈਂਦਾ? ਤੇ ਨਾਲੇ ਤੈਨੂੰ ਰਾਜ਼ੀ ਕਰਨਾ ਕਿਹੜਾ ਕੋਈ ਔਖਾ ਕੰਮ ਹੈ? ਮੇਰੀ ਮਾਰਿਆ ਟੁੱਟੀ ਹੋਈ ਜੁੱਤੀ ਦੇ ਉੱਤੇ। ਤੂੰ ਤੇ ਐਸੀ ਕੋਈ ਸਸਤੀ ਤਰੀਨ ਦੁਸ਼ਮਣਦਾਰ ਔਰਤ ਏ, ਤੈਨੂੰ ਤੇ ਕੋਈ ਦੁਸ਼ਮਣ ਬੁਲਾ ਕੇ ਸਿਰਫ ਇੱਕ ਵੀਹਾਂ ਵਾਲੀ ਚਾਕਲੇਟ ਖਵਾਵੇ ਨਾ, ਤੇ ਤੈਨੂੰ ਆਖੇ ਕਿ ਆਪਣੇ ਰਿਸ਼ਤੇਦਾਰਾਂ ਦਾ ਦੱਸ ਸਾਰੇ ਕਿੱਥੇ ਇਕੱਠੇ ਨੇ, ਅਸੀਂ ਉਹਨਾਂ ਨੂੰ ਗੋਲੀ ਮਾਰਨੀ ਹੈ, ਤੇ ਤੂੰ ਵੀਹਾਂ ਦੀ ਚਾਕਲੇਟ ਮਗਰ ਉਹਨਾਂ ਨੂੰ ਗੋਲੀ ਮਰਵਾ ਦੇ ਰਿਸ਼ਤੇਦਾਰਾਂ। ਅੱਛਾ, ਮੇਰੀ ਸੁਣ ਗੱਲ।